ਖਬਰ ਅਗਲੀ ਲੁਧਿਆਣਾ ਤੋਂ, ਜਿੱਥੇ ਇੱਕ ਟੋਲ ਪਲਾਜ਼ਾ ਨੂੰ ਲੈ ਕੇ ਵੱਡੇ ਕਾਂਗਰਸੀ ਆਗੂਆਂ ਦਾ ਵੱਡਾ ਡਰਾਮਾ ਵੇਖਣ ਨੂੰ ਮਿਲਿਆ। ਪਰ ਕੀ ਇਹ ਡਰਾਮਾ ਸੱਚਮੁੱਚ ਲੋਕਾਂ ਦੇ ਭਲੇ ਲਈ ਸੀ ਜਾਂ ਫਿਰ ਸਿਆਸਤ ਚਮਕਾਉਣ ਦੇ ਲਈ? ਆਓ ਤੁਹਾਨੂੰ ਵਿਖਾਉਂਦੇ ਹਾਂ ਇਸ ਰਿਪੋਰਟ ਦੇ ਜ਼ਰੀਏ।
ਦੋ ਦਿਨਾਂ ਦੇ ਸਿਆਸੀ ਡਰਾਮੇ ਤੋਂ ਬਾਅਦ ਆਖਰਕਾਰ ਲੁਧਿਆਣਾ ਦਾ ਲਾਡੋਵਾਲ ਸਥਿਤ ਟੋਲ ਪਲਾਜ਼ਾ ਖੁੱਲ ਗਿਆ। ਪਰ ਜਿਸ ਤਰ੍ਹਾਂ ਨਾਲ ਇੱਥੇ ਕਾਂਗਰਸ ਦੇ ਐਮਪੀ ਰਵਨੀਤ ਬਿੱਟੂ ਤੇ ਪੰਜਾਬ ਸਰਕਾਰ ਦੇ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਸਮਰਥਕਾਂ ਨੇ ਹੱਲਾ ਬੋਲਿਆ ਅਤੇ ਇੱਥੇ ਭੰਨਤੋੜ ਕੀਤੀ ਗਈ, ਉਸ ਨੂੰ ਕਿਸੇ ਸਰਕਾਰ ਦਾ ਵਰਤਾਰਾ ਕਦੇ ਵੀ ਨਹੀਂ ਕਿਹਾ ਜਾ ਸਕਦਾ। ਇੱਥੇ ਸ਼ਰੇਆਮ ਸੱਤਾਧਾਰੀ ਪਾਰਟੀ ਦੇ ਗੁੰਡਿਆਂ ਨੇ ਭੰਨਤੋੜ ਕੀਤੀ। ਕਾਂਗਰਸ ਪਾਰਟੀ ਦੀ ਟਿਕਟ ਤੇ ਵਿਧਾਇਕ ਦੀ ਚੋਣ ਲੜ ਚੁੱਕੇ ਆਗੂ ਕਮਲਜੀਤ ਸਿੰਘ ਕੜਵਲ ਇੱਥੇ ਪਲਾਜ਼ਾ ਦਾ ਸ਼ੀਸ਼ਾ ਤੋੜਦੇ ਹੋਏ ਵੀ ਨਜ਼ਰ ਆਏ। ਸੀਨੀਅਰ ਕਾਂਗਰਸੀ ਆਗੂ ਕਮਲਜੀਤ ਸਿੰਘ ਕੜਵਲ ਦੀ ਇਹ ਹਰਕਤ ਪਲਾਜ਼ਾ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਆਖਰਕਾਰ ਟੋਲ ਪਲਾਜ਼ਾ ਚਲਾਉਣ ਵਾਲੀ ਕੰਪਨੀ ਦੇ ਨੁਮਾਇੰਦਿਆਂ ਨੇ ਜਲਦ ਸੜਕ ਦਾ ਕੰਮ ਪੂਰਾ ਕਰਨ ਦਾ ਭਰੋਸਾ ਦੇ ਕੇ ਟੋਲ ਨੂੰ ਖੁਲਵਾਇਆ।
ਉੱਤੇ ਤੱਕ ਜਿਹੜਾ ਏ ਇਹ ਸਾਰੇ ਹੁਣ ਹਿੱਲੇ ਨੇ, ਤੇ ਜੇ ਹੁਣ ਟਾਈਮ ਤੇ ਨਹੀਂ ਕੰਮ ਕਰਨਗੇ ਉਹ ਦੁਬਾਰਾ ਫਿਰ ਆਪਾਂ ਤਾਂ ਉਰੇ ਬੈਠੇ ਹੀ ਆ, ਲੁਧਿਆਣੇ ਵਾਲੇ ਤਾਂ ਕਿਤੇ ਗਏ ਨਹੀਂਗੇ, ਤੇ ਦੁਬਾਰਾ ਤੰਬੂ ਲਾ ਕੇ ਉਰੇ ਆ ਜਾਂਗੇ। ਤੇ ਮੈਨੂੰ ਲੱਗਦਾ ਪਰ ਹੁਣ ਇਹ ਨੌਬਤ ਨਹੀਂ ਆਏਗੀ, ਜਿਹੜਾ ਅੱਜ ਵੀ ਇਹਨਾਂ ਨੇ ਕੰਮ ਸ਼ੁਰੂ ਕਰਤਾ ਤੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਕੰਮ ਆ ਇਹ ਤੇਜ਼ੀ ਨਾਲ ਸ਼ੁਰੂ ਕਰਨਗੇ, ਕਿਉਂਕਿ ਐਦੋਂ ਮੈਂ ਸਮਝਦਾ ਇਹਨਾਂ ਨੂੰ ਸਮਝਾਉਣ ਲਈ ਇਹ ਇੰਨਾ ਦੋ ਦਿਨ ਦਾ ਜਿਹੜਾ ਧਰਨਾ ਰਿਹਾ ਉਹ ਬਹੁਤ ਆ। ਜੇ ਅੱਗੇ ਲੋੜ ਪਈ ਹੋਰ ਸਮਝਾਉਣ ਦੀ ਤਾਂ ਉਹ ਵੀ ਸਮਝਾਵਾਂਗੇ।
ਦੂਜੇ ਪਾਸੇ ਅਕਾਲੀ ਦਲ ਨੇ ਇਸ ਨੂੰ ਕਾਂਗਰਸ ਪਾਰਟੀ ਦਾ ਡਰਾਮਾ ਕਰਾਰ ਦਿੱਤਾ ਤੇ ਕਿਹਾ ਕਿ ਇਹ ਸਭ ਚੋਣਾਂ ਨੇੜੇ ਆਉਣ ਕਰਕੇ ਹੋ ਰਹੇ ਸਿਆਸੀ ਡਰਾਮੇ ਤੋਂ ਇਲਾਵਾ ਹੋਰ ਕੁਝ ਵੀ ਨਹੀਂ।
ਇਹ ਹੁਣ ਵਿਹਲੇ ਹੋਏ ਜਦ ਹਾਰ ਦੀਆਂ ਨਿਸ਼ਾਨੀਆਂ ਹੁੰਦੀਆਂ ਨਾ, ਜੇ ਸਰਕਾਰਾਂ ਫੇਲ ਹੋ ਜਾਣ, ਸਰਕਾਰਾਂ ਕਦੇ ਸੜਕਾਂ ਤੇ ਨਹੀਂ ਬੈਠਦੇ ਦੇਖੀਆਂ, ਆਪੋਜੀਸ਼ਨ ਬੈਠੀ ਦੇਖੀ ਹੈ। ਇਹ ਜਿਹੜੀ ਸਰਕਾਰ ਬੈਠੀ ਹੈ ਨਾ, ਇਹਨਾਂ ਦੀ ਹਾਰ ਦੀ ਨਿਸ਼ਾਨੀ ਹੈ, ਕਿਉਂਕਿ ਇਹ ਕੁਝ ਨਹੀਂ ਕਰ ਸਕੇ ਪਿਛਲੇ ਪੰਜ ਸਾਲਾਂ 'ਚ। ਉਹਨੂੰ ਕਵਰ ਅਪ ਆਪਰੇਸ਼ਨ ਦੇ ਰਿਹਾ ਜਿਹੜਾ ਕਾਮਯਾਬ ਨਹੀਂ ਹੋਣਾ। ਮੈਨੂੰ ਗੱਲ ਦੱਸਣ ਕਿ ਬਤੌਰ ਮੈਂਬਰ ਪਾਰਲੀਮੈਂਟ ਇਹ ਔਨ ਰਿਕਾਰਡ ਲੋਕਾਂ ਨੂੰ ਪੇਸ਼ ਕਰਨ ਕਿ ਇਹਨਾਂ ਨੇ ਪੰਜ ਸਾਲ ਵਿੱਚ ਹੁਣ ਦਿਆਂ 'ਚ ਤੇ ਪੰਜ ਸਾਲ ਪਿਛਲਿਆਂ 'ਚ ਨੈਸ਼ਨਲ ਹਾਈਵੇ ਨੂੰ ਕੰਪਲੀਟ ਕਰਾਉਣ ਲਈ ਐਜ਼ ਏ ਮੈਂਬਰ ਪਾਰਲੀਮੈਂਟ ਕੀ ਰੋਲ ਅਦਾ ਕੀਤਾ, ਕਿਹੜੇ ਪੰਜਾਬ ਦੇ ਮਸਲੇ ਉਠਾਏ। ਤੇ ਜੇ ਇਹਨਾਂ ਦੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਜਿੰਨਾ ਚਿਰ ਸੜਕ ਨਾ ਕੰਪਲੀਟ ਹੋਵੇ ਓਨਾ ਚਿਰ ਟੋਲ ਨਹੀਂ ਲੱਗਣਾ ਚਾਹੀਦਾ, ਪਰ ਮੈਂ ਕਹਿੰਦਾ ਨਾਲ ਦੇ ਨਾਲ ਉਹ ਕਾਨੂੰਨ ਇਸ ਗੱਲ ਤੇ ਵੀ ਲੱਗਣਾ ਚਾਹੀਦਾ ਹੈ ਕਿ ਕਾਰਪੋਰੇਸ਼ਨ ਵਿੱਚ ਨਾ ਸੀਵਰੇਜ ਚੱਲਦਾ, ਨਾ ਸੜਕਾਂ, ਨਾਲੇ ਸੜਕਾਂ ਟੁੱਟੀਆਂ ਨੇ, ਸਟਰੀਟ ਲਾਈਟ ਬੰਦ ਨੇ, ਗਾਰਬੇਜ ਦੇ ਢੇਰ ਲੱਗੇ ਪਏ ਨੇ। ਇਹ ਬਿੱਟੂ ਜੀ ਇੱਕ ਹੋਰ ਖੇਚਲ ਵੀ ਕਰਨ, ਆਸ਼ੂ ਨੂੰ ਨਾਲ ਲੈ ਕੇ ਨਾ, ਬਜਾਏ ਅਫਸਰਾਂ ਨੂੰ ਡਰਾਉਣ ਦੇ, ਗਾਲਾਂ ਕੱਢਣ ਦੇ, ਇਹ ਕਾਰਪੋਰੇਸ਼ਨ ਦੇ ਮੇਅਰ ਨੂੰ ਵੀ ਕਹਿ ਦੇਣ ਕਿ ਕਾਰਪੋਰੇਸ਼ਨ ਵੀ ਓਨਾ ਦੇਰ ਕੋਈ ਟੈਕਸ ਦੀ ਵਸੂਲੀ ਨਾ ਕਰੇ ਜਿੰਨਾ ਚਿਰ ਇਹ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਨਹੀਂ ਦਿੰਦੀ।
ਬੜੀ ਹੈਰਾਨੀ ਦੀ ਗੱਲ ਹੈ ਕਿ ਨੈਸ਼ਨਲ ਹਾਈਵੇ ਤੇ ਇੱਕ ਟੋਲ ਪਲਾਜ਼ਾ ਦੇ ਵਿਰੋਧ ਵਿੱਚ ਸੱਤਾਧਾਰੀ ਪਾਰਟੀ ਦੇ ਆਗੂ ਆਣ ਖੜੇ ਹੋਏ ਨੇ, ਪਰ ਇਹ ਹਾਈਵੇ ਤਾਂ ਪੰਜਾਬ 'ਚ ਸ਼ੰਭੂ ਬਾਰਡਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਫੈਲਿਆ ਹੋਇਆ ਹੈ ਤੇ ਹਾਈਵੇ ਦਾ ਕੰਮ ਬਹੁਤ ਥਾਵਾਂ ਤੇ ਅਧੂਰਾ ਹੈ। ਜੇ ਸਰਕਾਰ ਨੂੰ ਲੋਕਾਂ ਦੀ ਇੰਨੀ ਹੀ ਫਿਕਰ ਹੈ ਤਾਂ ਉਹ ਪੂਰੇ ਪੰਜਾਬ ਦੇ ਲੋਕਾਂ ਲਈ ਕੋਈ ਫੈਸਲਾ ਕਿਉਂ ਨਹੀਂ ਲੈਂਦੀ?
ਕੀ ਇਸ ਤਰ੍ਹਾਂ ਆਪ ਕਾਨੂੰਨ ਹੱਥਾਂ ਵਿੱਚ ਲੈ ਕੇ ਭੰਨਤੋੜ ਕਰਨ ਦਾ ਤਰੀਕਾ ਸਰਕਾਰ ਦੇ ਨੁਮਾਇੰਦਿਆਂ ਲਈ ਸਹੀ ਠਹਿਰਾਇਆ ਜਾ ਸਕਦਾ ਹੈ? ਤੇ ਕੀ ਇਹ ਸਿਰਫ ਲੋਕਾਂ ਦੀਆਂ ਵੋਟਾਂ ਹਾਸਲ ਕਰਨ ਲਈ ਸਿਆਸੀ ਡਰਾਮਾ ਨਹੀਂ ਹੈ? Naveen Sharma, P T C News, Ludhiana.